Rishi sir की प्रेजेंस के लिए भी प्लीज जोरदार तालियां होनी चाहिए। Come on everybody, ਸਾਰੇ Punjabi ਔਰ Punjab ਦੇ ਵਿੱਚ Jalandhar ਦੇ ਵਿੱਚ ਇੰਨਾ ਵੱਡਾ ਬ੍ਰਾਂਡ ਓਪਨ ਹੋ ਚੁੱਕਾ ਆ, ਸੋ ਥੋੜਾ ਜਿਹਾ ਸ਼ੋਰ ਤਾਂ ਬਣਦਾ। Come on everybody, show some love please. Thank you. So कहते हैं एक नारी सब पे भारी, of course. So let's welcome just face of Punjabi industry. Thank you so much, ma'am. So next we want to welcome एक ऐसा सितारा कलाकार जिन्होंने मुझे लगता है सबको हंसने पे मजबूर करा है अपनी कॉमेडी के साथ। एंड खुशी की बात ये है कि ये जो ब्रांड है ना, ये भी इन्हीं का है। So let's welcome director of Tvisva, Mister Binnu Dhillon ji. So thank you so much sir. Firstly congratulations, Jalandhar ਸ਼ਹਿਰ ਦੇ ਵਿੱਚ ਤੁਹਾਡਾ ਆਪਣਾ ਬ੍ਰਾਂਡ ਆ ਚੁੱਕਾ ਆ। ਅੱਜ ਤੱਕ ਅਸੀਂ ਤੁਹਾਨੂੰ ਮੂਵੀਜ਼ 'ਚ ਦੇਖ ਰਹੇ ਸੀ, ਐਕਟਿੰਗ 'ਚ ਦੇਖ ਰਹੇ ਸੀ, ਹੁਣ ਮੈਨੂੰ ਲੱਗਦਾ ਆਪਾਂ ਜੁਐਲਰੀ ਤੇ ਵੀ ਤੁਹਾਨੂੰ ਸਾਰੀ ਨੌਲੇਜ ਮਿਲਣ ਵਾਲੀ ਹੈ। ਆਫ ਕੋਰਸ ਜੁਐਲਰੀ ਦੇ ਨਾਲ ਵੀ ਅਸੀਂ ਸਰ ਦਾ ਜਿਹੜਾ ਫੇਸ ਆ, ਫੈਸਟਿਵ ਸੀਜ਼ਨ ਆ ਰਿਹਾ, ਕਰਵਾ ਚੌਥ ਆ ਰਿਹਾ, ਦੀਵਾਲੀ ਆ ਰਹੀ, ਨਿਊ ਇਅਰ ਆ ਰਿਹਾ, ਮੈਨੂੰ ਲੱਗਦਾ ਸਰ ਤੁਸੀਂ ਬੜੇ ਸਹੀ ਮੌਕੇ ਤੇ ਇਹ ਜਿਹੜਾ ਬ੍ਰਾਂਡ ਅੱਜ ਲਾਂਚ ਕੀਤਾ ਹੈ।
ਹੈਲੋ। ਹਾਂਜੀ ਬੋਸ, ਕੀ ਹਾਲ ਚਾਲ? ਹੈਲੋ। ਹੈਲੋ, ਹਾਂਜੀ ਬੋਸ, ਕੀ ਹਾਲ ਚਾਲ ਹੈ?
ਸਭ ਨੂੰ ਪਤਾ ਕਿ ਹੁਣ ਸਾਰੀ ਲੇਡੀਜ਼ ਦੀ ਜਿਹੜੀ ਵੀਕਨੈਸ ਉਹ ਜੁਐਲਰੀ ਹੁੰਦੀ ਹੈ, ਸੋ ਬੜੇ ਸਹੀ ਟਾਈਮ ਤੇ ਅਸੀਂ ਲਾਂਚ ਕੀਤਾ।
ਹਾਂ, ਮੈਂ ਨਾ ਇੱਥੇ ਇਵੈਂਟ 'ਤੇ ਹੈਗਾ, ਕੁਛ ਅਰਜੈਂਟ ਹੈ ਦੱਸੋ।
So sir, anything from your side, of course for the directors and for this brand?
Thank you ma'am.
ਨਹੀਂ ਨਹੀਂ, ਮੈਨੂੰ ਕੋਈ ਪੈਸੇ ਨਹੀਂ ਹਾਲੇ ਤੱਕ ਆਏ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਡੇ ਸਾਰਿਆਂ ਦੇ ਚਹੇਤੇ ਸਿਤਾਰੇ Binnu Dhillon ਜੀ ਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਵਧੀਆ ਜਿਹੜਾ ਬ੍ਰਾਂਡ ਹੈ ਇੱਥੇ ਜਲੰਧਰ ਦੇ ਵਿੱਚ ਲੈ ਕੇ ਆਏ ਨੇ ਐਂਡ ਲੋਕਾਂ ਦੇ ਚਿਹਰੇ ਤੇ ਹਮੇਸ਼ਾ ਹੀ ਮੁਸਕਾਨ ਇਹ ਹਮੇਸ਼ਾ ਲੈ ਕੇ ਆਏ ਨੇ, ਹਮੇਸ਼ਾ ਉਹਨਾਂ ਨੂੰ ਹੱਸਦੇ ਖੇਡਦੇ ਰਹਿੰਦੇ ਨੇ।
ਹਾਂ, ਕੋਈ ਅਰਜੈਂਟ ਇੰਪੋਰਟੈਂਟ ਕੁਛ ਹੈ? ਹੈਲੋ ਹੈਲੋ। ਹਾਂ। ਲੋਕ ਹੈ।
ਮੈਨੂੰ ਲੱਗਦਾ ਹੈ ਇਸ ਬ੍ਰਾਂਡ ਰਾਹੀਂ ਵੀ ਜਿਹੜੇ ਇਹ ਲੋਕਾਂ ਦੇ ਚਿਹਰੇ ਤੇ ਖੁਸ਼ੀਆਂ ਲੈ ਕੇ ਆਉਣਗੇ।
WhatsApp ਕਰਾ ਦੋਗੇ ਨੰਬਰ? ਲਾਈਟ ਮੈਂ ਲਾ ਯਾਰ ਮੈਨੂੰ ਥੋੜਾ, ਇੱਕ ਮਿੰਟ ਰੁਕੋ ਯਾਰ, ये ना लाइव करना है यहाँ पे, जब मैं कहूँगा तब लाइव करना, ठीक है ना?
ਔਰ ਬਹੁਤ ਹੀ ਚੰਗੇ ਇਹ ਇਨਸਾਨ ਵੀ ਨੇ, ਜਿਹੜੇ ਚੰਗੇ ਬਿਹਤਰੀਨ ਇਨਸਾਨ ਵੀ ਨੇ। ਸਾਡੀ ਉੱਥੇ ਡਿਸਕਸ਼ਨ ਹੋ ਰਹੀ ਸੀ ਐਂਡ ਮੈਂ ਨਾਲ ਹੀ ਇਹਨਾਂ ਦਾ ਇਹ ਵੀ thank you ਕਰਨਾ ਚਾਹੁੰਦਾ ਹਾਂ ਕਿ ਅੱਗੇ ਵੀ ਜਿ- ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡੇ Punjab ਦੇ ਵਿੱਚ ਜਿਹੜੀ ਇੰਨੀ ਆਫਤਾਂ ਆਈ, ਹੜ੍ਹ ਆਏ ਨੇ, ਇਹਨਾਂ ਨੇ ਸਾਨੂੰ ਇਹ ਵੀ ਪੂਰਾ ਭਰੋਸਾ ਦਿਵਾਇਆ ਕਿ ਜਿੱਥੇ ਵੀ ਇਹਨਾਂ ਦੀ ਜਾਂ ਇਹਨਾਂ ਦੀ ਟੀਮ ਦੀ ਲੋੜ ਹੁੰਦੀ ਹੈ, ਸਾਡੇ ਪ੍ਰਸ਼ਾਸਨ ਦੀ, ਸਰਕਾਰ ਦੀ, ਇਹ ਹਰ ਸੰਭਵ ਸਹਾਇਤਾ ਵੀ ਕਰਨਗੇ।
आगे चल जा। ਦੱਸੋ ਨੰਬਰ ਫਿਰ। ਇੱਕ ਮਿੰਟ। ये स्पीच रिकॉर्ड करनी है। ਲਾਈਵ ਕਰ ਦੇ ਭਾਈ। ਫੜ ਕੇ ਰੱਖੀ। ਕਨੈਕਸ਼ਨ ਹੀ ਨਹੀਂ ਆਤਾ ਯਾਰ।
ਉਹਦੇ ਲਈ ਵੀ ਇਹਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਢਿੱਲੋਂ ਸਾਹਿਬ ਦਾ, ਇਹਨਾਂ ਦੀ ਪੂਰੀ ਟੀਮ ਦਾ। ਇੱਕ ਵਾਰੀ ਜ਼ੋਰਦਾਰ ਤਾੜੀਆਂ ਇਹਨਾਂ ਦੀ ਸਮੁ- ਸਮੁੱਚੀ ਟੀਮ ਲਈ ਤੇ ਨਾਲ ਹੀ ਬਹੁਤ ਬਹੁਤ ਮੁਬਾਰਕਾਂ ਇਹਨਾਂ ਦੀ ਟੀਮ ਨੂੰ।
ਬਸ ਇੱਥੇ ਮਜ਼ਬੂਤ ਰਹੀ ਥੋੜੀ ਦੇਰ। ਇੱਕ ਮਿੰਟ ਰੁਕੋ ਬੌਸ। ये कौन है?
ਬਹੁਤ ਹੀ ਵਧੀਆ ਜੁਐਲਰੀ ਬ੍ਰਾਂਡ ਜਿਹੜਾ ਇਹ ਲੈ ਕੇ ਆਏ ਨੇ, ਮੈਨੂੰ ਲੱਗਦਾ ਹੈ ਲੋਕਾਂ ਲਈ ਬਹੁਤ ਹੀ ਚੰਗਾ ਇਹ ਜਿਹੜਾ ਇੱਕ ਬ੍ਰਾਂਡ ਲੈ ਕੇ ਆਏ ਨੇ, ਉਹਨਾਂ ਨੂੰ ਬਹੁਤ ਵਧੀਆ ਰਹਿਣਾ। ਮੈਡਮ ਬਾਜਵਾ ਆਏ ਹੋਏ ਨੇ, ਖਰੋੜ ਸਾਹਿਬ ਆਏ ਹੋਏ ਨੇ, the entire team is here. So ਇੱਕ ਵਾਰੀ ਫੇਰ ਬਹੁਤ ਬਹੁਤ ਮੁਬਾਰਕਾਂ to the entire team and thank you for everything you have done for the thank you.
ਨੰਬਰ ਬੋਲਿਓ। Eight two double eight.
Thank you so much.
ਹਾਂਜੀ।
Binnu Dhillon ਜੀ ਨੂੰ ਔਰ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ, ਜਿਨ੍ਹਾਂ ਨੇ ਇੱਕ ਬ੍ਰਾਂਡ ਜਿਹੜਾ ਆਪਣਾ ਬ੍ਰਾਂਡ ਵਿਸਵਾ ਜਲੰਧਰ ਦੇ ਵਿੱਚ ਸ਼ੁਰੂ ਖੋਲ੍ਹਿਆ ਹੈ।
Three two one three two one ਨਾ? ਸ਼ਰਨਜੀਤ ਕੌਰ।
ਔਰ ਜਿਵੇਂ ਡੀ ਸਾਹਿਬ ਨੇ ਕਿਹਾ, ਐਜ਼ ਏ ਇਨਸਾਨ ਐਜ਼ ਏ ਹਿਊਮਨ ਬੀਇੰਗ ਬੜੇ ਵਧੀਆ ਇਨਸਾਨ, ਐਕਟਰ ਨਾਲੋਂ ਵੱਧ ਜ਼ਿਆਦਾ ਵਧੀਆ ਹਿਊਮਨ ਬੀਇੰਗ ਔਰ ਇੱਕ ਚੰਗੇ ਦੋਸਤ ਸਾਡੇ ਸਾਰਿਆਂ ਦੇ।
ਕਰ ਦੋ ਨਾ ਫੋਰ ਥਾਊਸੈਂਡ। हाँ हाँ, मैं स्क्रीनशॉट ले लिया। अरे यार, फोन ही कट गया।
ਮੈਨੂੰ ਆਸ ਹੈ ਕਿ ਸ਼ਹਿਰ ਦੇ ਲੋਕਾਂ ਦੇ ਵਿੱਚ ਵੀ ਇਹ ਛੇਤੀ ਜਿਹੜੀ ਆ, ਵੈਸੇ ਤੇ ਤੇ ਬੁਲਾਉਣ ਪਹਿਲੇ ਕਰਦੇ ਪਟਿਆਲੇ ਨੂੰ ਕਰਦੇ ਨੇ, ਬਜਾਏ ਹੈ ਇੱਥੇ ਨੇ ਆਲਰੇਡੀ ਇੱਥੇ ਰੂਟਸ ਹੋ ਗਈਆਂ, ਲੇਕਿਨ ਇਹ ਹੈ ਕਿ ਹੁਣ ਲੋਕਾਂ ਨੂੰ ਹੋਰ ਅ, ਵਧੀਆ ਤਰੀਕੇ ਨਾਲ ਜਿਹੜਾ ਹੈ ਉਹ ਅ, ਲੋਕਾਂ ਨੂੰ ਪਤਾ ਲੱਗ ਜਾਏ ਕਿ ਸਾਡਾ ਜਵਾਈ ਜਿਹੜਾ ਹੈ ਉਹ ਸਾਡੇ ਲਈ ਬਹੁਤ ਵਧੀਆ ਚੀਜ਼ਾਂ ਲੈ ਕੇ ਆਇਆ।
और यार, एक तो इसमें स्क्रीनशॉट नहीं ले सकते साला। ਹੈਲੋ। ਚਲੋ ਠੀਕ ਹੈ, ਓਕੇ।
ਸੋ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਗੁੱਡ ਵਿਸ਼ੇਸ, thank you.
Mayank.
Karan.
So we are all set and going to disclose brand ambassador of no worries, no worries. We are all set and going to disclose brand ambassador of Tvisva. So ਜਿੰਨੇ ਵੀ ਗੈਸਟ ਹੈ, ਜਿੰਨੇ ਵੀ ਸਾਡੀ ਆਡੀਅੰਸ ਹੈ, ਸਭ ਦੇ ਵੱਲੋਂ ਪਲੀਜ਼ ਥੋੜਾ ਜਿਹਾ ਸ਼ੋਰ ਹੋਣਾ ਚਾਹੀਦਾ, ਜ਼ੋਰਦਾਰ ਤਾਲੀਆਂ ਹੋਣੀ ਚਾਹੀਦੀ। Here we are introducing our brand ambassador of Tvisva, none other than Jasmine Bajwa. Thank you so much, ma'am. Uh, ਇੱਕ ਗਰੁੱਪ ਫੋਟੋ ਸਰ ਰਿਕੁਐਸਟ ਕਰ ਰਹੇ ਹਾਂ ਪਲੀਜ਼।
ਹੈਲੋ।
ਰਾਮ ਪ੍ਰਥਮ ਉਹ ਚਲੇ ਗਏ, ਬਾਕੀ ਸਾਰੇ।
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ ਜੀ। ਤੇ ਇਹ ਤਵਿਸਵਾ ਜਿਹੜਾ ਬ੍ਰਾਂਡ ਹੈ ਜੀ, ਅਸੀਂ ਆਪ ਖੋਲ੍ਹਿਆ ਜੀ। ਇਹ ਇਹ ਇਸ ਕਰਕੇ ਖੋਲ੍ਹਿਆ ਗਿਆ ਸੀ ਕਿ ਆਮ ਲੋਕਾਂ ਦੇ ਨਾ ਅ, ਜ਼ਿਹਨ ਦੇ ਵਿੱਚ ਇੱਕ ਹੀਰੇ ਨੂੰ ਲੈ ਕੇ ਬਹੁਤ ਵੱਡਾ ਕੰਸੈਪਟ ਹੁੰਦਾ ਵੀ ਹੀਰਾ ਆਪਾਂ ਆਮ ਖਰੀਦ ਹੀ ਨਹੀਂ ਸਕਦੇ। ਮੈਂ ਵੀ ਮੈਨੂੰ ਵੀ ਐਂ ਲੱਗਦਾ ਹੁੰਦਾ, ਮੈਂ ਤਾਂ ਕਦੇ ਮੈਂ ਵੀ ਨਹੀਂ ਅੱਜ ਤਾਈਂ ਖਰੀਦਿਆ ਕਦੇ। ਪਰ ਇਹ ਜਿਹੜਾ ਲੈਬ ਗਰੋਨ ਹੈਗਾ ਜੀ, ਤਾਂ ਇਹਦੇ ਤੇ ਜਿਹੜਾ ਨੈਚੁਰਲ ਹੀਰੇ ਦੇ ਵਿੱਚ ਪ੍ਰੋਸੈਸਿੰਗ ਸੇਮ ਹੈ, ਪਰ ਉਹਦੇ 'ਚ ਇੰਨਾ ਫਰਕ ਹੈ ਵੀ ਪੈਸੇ ਦਾ ਬੜਾ ਫਰਕ ਹੈ। ਇਹ 'ਚ ਤੁਸੀਂ ਆਪਣੀਆਂ ਖੁਆਇਸ਼ਾਂ ਪੂਰੀਆਂ ਕਰ ਸਕਦੇ ਹੋ, ਕਿਸੇ ਵੀ ਤਿਉਹਾਰ ਦੇ ਉੱਤੇ ਤੁਸੀਂ ਇਹਨੂੰ ਪਾ ਸਕਦੇ ਹੋ, ਜਿਵੇਂ ਸਾਡੀਆਂ ਧੀਆਂ ਭੈਣਾਂ, ਬਜ਼ੁਰਗ ਮਾਤਾਵਾਂ ਜਾਂ ਕਿਸੇ ਨੂੰ ਵੀ ਆਪਾਂ ਅ, ਔਰ ਕਸਟਮਾਈਜ਼ ਕਰਾ, ਸਭ ਤੋਂ ਵੱਡੀ ਗੱਲ ਇਹਨੂੰ ਕਸਟਮਾਈਜ਼ ਕਰਾ ਸਕਦੇ ਹੋ। ਕੁਛ ਵੀ ਲਿਖਾਉਣਾ ਚਾਹੁੰਦੇ ਹੋ, ਆਪਦਾ ਨਾਂ ਲਿਖਾਉਣਾ ਚਾਹੁੰਦੇ ਹੋ ਹੀਰੇ ਦੇ ਨਾਲ, ਜਾਂ ਹੀਰੇ ਉੱਤੇ ਲਿਖਿਆ ਹੋਵੇ, ਜਾਂ ਕਿਸੇ ਵਾਚ ਦੇ ਉੱਤੇ, ਜਾਂ ਰਿੰਗ ਦੇ ਉੱਤੇ, ਜਾਂ ਬ੍ਰੈਸਲੇਟ ਜਾਂ ਲੋਕਟ, ਕੁਛ ਵੀ ਪਾਉਣਾ ਹੋਵੇ ਤਾਂ ਉਹ ਹੀਰੇ ਨਾਲ ਤੁਸੀਂ ਔਰ ਸੀਮਤ ਜਿਹੇ ਪੈਸੇ ਵਿੱਚ ਤੁਸੀਂ ਆਪਣੀਆਂ ਖੁਸ਼ੀਆਂ ਅ, ਅ, ਕਰ ਸਕਦੇ ਹੋ ਜੀ, ਉਹਨੂੰ ਤੁਸੀਂ ਹਾਸਲ ਕਰ ਸਕਦੇ ਹੋ। ਸੋ ਪਹਿਲਾ ਬ੍ਰਾਂਡ ਇਹ ਮੇਰੇ ਇਨ-ਲਾਜ਼ ਇੱਥੇ ਹੈਗੇ ਨੇ ਜੀ, ਤੇ ਮੇਰੇ ਨਾਲ ਪਾਰਟਨਰ ਸਾਡੇ ਅਨਿਲ ਜੀ ਹੈਗੇ ਨੇ, ਰੋਹਿਤ ਜੀ ਹੈਗੇ ਨੇ, ਤੇ ਸਾਡੇ ਜੈਸਮੀਨ ਜਿਹੜੀ ਬ੍ਰਾਂਡ ਐਂਬੈਸਡਰ ਸਾਡੇ ਹੈਗੇ ਨੇ, ਤੇ ਸਾ- ਮੇਰਾ ਭਰਾ ਅ, ਦੇਵ ਹੈ ਨਾ, ਅਸੀਂ ਇਕੱਠੇ ਹੀ ਰਹੇ ਹਾਂ ਸ- ਸਾਰੀ ਉਮਰ ਜੀ, ਇਹ ਸਾਥ ਦੇਣ ਆਏ ਨੇ। ਸੋ ਇਹ ਖੋਲ੍ਹਿਆ, ਤੁਹਾਡੇ ਸਾਰਿਆਂ ਦੇ ਬੈਸਟ ਵਿਸ਼ੇਸ ਸਾਡੇ ਨਾਲ ਨੇ, ਹੈ ਨਾ ਜੀ। ਤਾਂ ਔਰ ਤੁਹਾ- ਮੈਂ ਬੇਨਤੀ ਕਰੂੰਗਾ ਤੁਸੀਂ ਸੰਗਤ ਦੁਆਵਾਂ ਦਿਓ, ਹੋਰ ਬੈਸਟ ਵਿਸ਼ੇਸ ਦਿਓ ਵੀ ਸਾਡਾ ਇਹ ਬ੍ਰਾਂਡ ਵਧੀਆ ਚੱਲੇ, ਤੇ ਕਿਉਂਕਿ ਹਰੇਕ ਚੀਜ਼ ਦਾ ਸੈੱਲ ਦੇ ਨਾਲ ਹੀ ਹੈ, ਜਿੰਨੇ ਸੈੱਲ ਹੁੰਦੀ ਹੈ ਉਹਦੇ ਨਾਲ ਹੀ ਉਹ ਵੱਧਦਾ। ਪਰ ਅਸੀਂ ਕਸਟਮਰ ਜਿਹੜੀ ਸੈਟਿਸਫੈਕਸ਼ਨ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਇਹਦੇ ਨਾਲ ਵੀ ਸੇਮ ਸਰਟੀਫਿਕੇਟ ਜਿਹੜਾ ਤੁਸੀਂ ਨੈਚੁਰਲ ਡਾਇਮੰਡ ਦੇ ਨਾਲ ਕਰਦੇ ਹੋ, ਸੇਮ ਸਰਟੀਫਿਕੇਟ ਅਸੀਂ ਇਹਦੇ ਨਾਲ ਦਿੰਦੇ ਹਾਂ, ਔਰ ਉਹਦੀ ਕੀਮਤ ਕੂਮਤ ਸਭ ਉਸੇ ਤਰੀਕੇ ਨਾਲ ਹੈਗੀ ਹੈ, ਸਾਰਾ ਸਿਸਟਮ ਹੈ ਨਾ। ਤਾਂ ਉਹ ਜ਼ਿਆਦਾ ਮੇਰੇ ਡਾਇਰੈਕਟਰ ਸਾਨੂੰ ਅ, ਦੱਸ ਸਕਦੇ ਨੇ ਨਾ ਇਸ ਚੀਜ਼ ਬਾਰੇ। ਤੇ ਬਸ ਇਹੀ ਕਹੂੰਗਾ ਜੀ, ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ ਇੱਥੇ ਆਉਣ ਤੇ, ਤੇ ਹਮੇਸ਼ਾ ਹੀ ਤੁਸੀਂ ਇਹ ਅ, ਅ, ਮੇਰਾ ਬ੍ਰਦਰ ਇਨ ਲਾਅ ਆ ਗਿਆ ਜੀ, ਜਿਹਦੇ ਮੈਂ ਕਹਿੰਦਾ ਨਾ ਬ੍ਰਦਰ ਇਨ ਲਾਅ, ਇਹ ਵੀ ਇਹ ਡਾਇਰੈਕਟਰ ਹੈ ਜੀ ਵਿੱਚ ਨਾਲ, ਤੇ ਬ੍ਰਦਰ ਇਨ ਲਾਅ ਐਸ ਹੈ ਜੀ। ਕਹਿੰਦੇ ਹੁੰਦੇ ਨਾ ਵੀ ਕਹਿੰਦੇ ਬ੍ਰਦਰ ਇਨ ਲਾਅ, ਕਹਿੰਦੇ ਵੀ ਸਾਨੂੰ ਦੱਸਦਾ ਸੀ ਬ੍ਰਦਰ ਇਨ ਲਾਅ ਸਾਲਾ ਕਿ ਜੀਜਾ, ਉਹ ਜਿਹੀ ਇੱਜ਼ਤ ਕਰੀਏ, ਇਹ ਐਸ ਹੈ, ਠੀਕ ਹੈ, ਬ੍ਰਦਰ ਇਨ ਲਾਅ ਐਸ ਮੇਰੇ ਨਾਲ ਹੈ ਜੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ। ਤੇ ਬਸ ਇੰਨਾ ਕਿ ਕਿਉਂਕਿ ਹਮੇਸ਼ਾ ਹੀ, ਅ, ਅ, ਕੋਈ ਵੀ ਚੀਜ਼ ਅਸੀਂ ਕਰਦੇ ਹਾਂ, ਫਿਲਮਾਂ ਬਣਾਉਂਦੇ ਹਾਂ ਜੀ ਜਾਂ ਕੋਈ ਵੀ ਗਾਣਾ ਕੱਢਦਾ ਹੈ, ਕੋਈ ਰੀਲ ਬਣਦੀ ਹੈ, ਉਹ ਤੁਹਾਡੇ ਤੋਂ ਬਿਨਾਂ ਅਧੂਰੀ ਹੈ। ਤੁਸੀਂ ਸਾਡੀਆਂ ਗੱਲਾਂ ਸਾਡੇ ਚਾਹਣ ਵਾਲੇ ਤੱਕ ਪਹੁੰਚਾਉਂਦੇ ਹੋ, ਤੁਹਾਡਾ ਬਹੁਤ ਸ਼ੁਕਰੀਆ, ਇੰਨਾ ਪਿਆਰ ਦਿੰਦੇ ਹੋ। ਤੇ ਜਲੰਧਰ 'ਚ ਖਾਸ ਤੌਰ ਦੇ ਉੱਤੇ ਜਦੋਂ ਵੀ ਮੈਂ ਆਇਆ, ਤੁਸੀਂ ਬਹੁਤ ਪਿਆਰ ਦਿੱਤਾ ਤੇ ਇਹੀ ਤਵੱਕੋ ਕਰਦਾ ਵੀ ਹੁਣ ਵੀ ਤੁਸੀਂ ਸ਼ੋਰੂਮ ਅਸੀਂ ਇੱਥੇ ਖੋਲ੍ਹਿਆ, ਨਿਰਾਸ਼ ਨਹੀਂ ਹੋਵਾਂਗੇ ਕਿਸੇ ਪਾਸੇ ਵੀ, ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਹ ਚੀਜ਼ ਨੂੰ ਸਪਰੈਡ ਕਰੋਗੇ।
ਇਹ ਤੁਹਾਡਾ ਸਰ ਫਸਟ ਸ਼ੋਰੂਮ ਹੈ ਕਿ ਇਸ ਤੋਂ ਇਲਾਵਾ ਹੋਰ ਵੀ ਹੈ?
ਬ- ਪਹਿਲੇ ਪਹਿਲੇ ਹੀ ਹੈ ਜੀ, ਹਜੇ ਪੈਸੇ ਇੱਥੇ ਮੁੱਕ ਗਏ, ਜੇ ਹੋਰ ਬਣੇ ਫਿਰ ਦੂਜਾ ਖੋਲਾਂਗੇ ਜੀ।
ਬਹੁਤ ਖੋਲਣਗੇ ਬਾਬਾ, ਬਹੁਤ ਖੋਲੂਗਾ ਜੀ।
ਬਾਬਾ ਬਹੁਤ ਕਿਰਪਾ।
ਬਿੰਨੂ ਜੀ, ਐਕਟਰੈਸ ਐਕਟਰੈਸ ਹੋਵੇ ਤੇ ਉਹ ਫਿਲਮੀ ਲਾਈਨ ਤੋਂ ਜੁਐਲਰੀ ਲਾਈਨ ਚ ਆਂਦੀ, ਪਤਾ ਸਮਝ ਲੱਗਦੀ ਹੈ। ਤੁਸੀਂ ਕਿੱਦਾਂ ਪ੍ਰੇਰਿਤ ਹੋਏ ਵੀ ਜੁਐਲਰੀ ਲਾਈਨ?
ਮੈਂ ਮੈਂ- ਮੇਰੇ ਵੀ ਬੇਟੀਆਂ ਨੇ, ਮੇਰੀਆਂ ਵੀ ਧੀਆਂ ਨੇ, ਮੇਰੀ ਵੀ ਵਾਈਫ ਹੈ, ਮੇਰੀ ਵੀ ਮਾਂ ਸੀਗੀ ਨਾ, ਸਾਰੇ ਕਰਕੇ ਉਹ ਸਾਰੇ, ਕਿਉਂਕਿ ਪਰਿਵਾਰ ਤਾਂ ਮੁਕੰਮਲ ਉਹਨਾਂ ਚੀਜ਼ਾਂ ਨਾਲ ਹੀ ਹੁੰਦਾ ਹੈ। ਤੇ ਉਹ ਮੇਰੀ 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 ਵਾਈਫ
ਤੇ ਡਿਜ਼ਾਈਨ ਡਿਜ਼ਾਈਨ ਸਾਲਾ ਸਾਹਿਬ ਦੀ ਭੈਣ ਪਸੰਦ ਕਰਦੇ ਨੇ ਕਿ ਤੁਸੀਂ?
ਉਹੀ ਉਹੀ
ਵੀਰੂ ਸਰ, ਵੀਰੂ ਸਰ, ਮਾਡਲ ਟਾਊਨ ਮਾਰਕੀਟ ਦੇ ਵਿੱਚ ਆਲਰੇਡੀ ਤੁਸੀਂ ਜਿਹੜਾ ਆਪਣਾ ਬ੍ਰਾਂਡ ਸ਼ੋਰੂਮ ਖੋਲਿਆ ਵਾ, ਇੱਥੇ ਆਲਰੇਡੀ ਕੰਪਨੀ ਦੇ ਹੋਰ ਵੀ ਸ਼ੋਰੂਮਸ ਨੇ ਹੈਗੇ ਨੇ ਬ੍ਰਾਂਡਡ ਜਿਹੜੇ, ਇਹ ਤੁਹਾਡਾ ਇਹ ਤੋਂ ਹਟ ਕੇ ਕੀ ਹੈ?
ਉਹਨਾਂ ਕਰਕੇ ਜੀ। ਜੀ ਜੀ। ਦੇਖੋ, ਜੇ ਜਦੋਂ ਕੁਆਲਿਟੀ ਤੋਂ ਤੁਹਾਡੇ ਕੁਆਲਿਟੀ ਲੈਬ ਗਰਾਊਂਡ ਇੱਥੇ ਨਹੀਂ ਹੈਗਾ ਜੀ। ਲੈਬ ਗਰਾਊਂਡ ਦੇ ਵਿੱਚ ਤੁਸੀਂ ਆਪਦੇ ਆਪ, ਸਭ ਤੋਂ ਵੱਡੀ ਗੱਲ ਹੈ ਜਦੋਂ ਮਾਰਕੀਟ ਦੇ ਵਿੱਚ ਜਾਂਦੇ ਹੋ ਜਿਸ ਹਿਸਾਬ ਦਾ, ਕਿਉਂਕਿ ਜਿਵੇਂ ਤੁਸੀਂ ਮਾਡਲ ਟਾਊਨ ਦੀ ਗੱਲ ਕੀਤੀ ਹੈ, ਐਕਸਪੈਂਸਿਵ ਹੈ ਨਾ ਜੀ ਇੱਥੇ ਸ਼ੋਰੂਮ ਲੈਣਾ ਜਾਂ ਉਹ ਲੈਣਾ, ਫਿਰ ਤੁਹਾਨੂੰ ਇਹ ਮਾਰਕੀਟ ਮਾਰਕੀਟ ਦੇ ਨਾਲ ਕੰਪੀਟ ਕਰਨਾ ਪੈਣਾ। ਸੋ ਇਸ ਲਾਈਕ ਪ੍ਰੋਡਕਟ ਦੀ ਵੈਲਿਊ, ਜੇ ਤੁਹਾਡੇ ਪ੍ਰੋਡਕਟ ਦੇ ਵਿੱਚ ਜਾਨ ਹੈਗੀ ਹੈ, ਵੈਲਿਊ ਹੈਗੀ ਹੈ, ਤਾਂ ਤੁਸੀਂ ਉੱਥੇ ਕਸਟਮਰ ਆਉਣਗੇ, ਤਾਂ ਉਹਨੂੰ ਰਿਪੀਟ ਵੈਲਿਊ ਮਿਲੂਗੀ, ਤਾਂ ਉੱਥੇ ਜਾ ਕੇ ਵਰਡ ਆਫ ਮਾਊਥ ਸਪਰੈਡ ਹੋਊਗਾ ਵੀ ਯਾਰ ਉਹ ਬੜਾ ਵਧੀਆ ਹੈ ਤੇ ਉਹਦੀ ਉਹ ਵੈਲਿਊ ਕਰਦਾ ਸਾਨੂੰ, ਹੈ ਨਾ। ਤਾਂ ਉਸ ਚੱਕਰ ਕਰਕੇ ਅਸੀਂ ਇੱਥੇ ਖੋਲ੍ਹਿਆ। ਜਦੋਂ ਵੀ ਤੁਸੀਂ ਕੋਈ ਵੀ ਚੀਜ਼ ਖੋਲ੍ਹਦੇ ਹੋ, ਉਹਦੀ ਐਡ ਦੇ ਉੱਤੇ ਤੇ ਉਹਦੀ ਕੁਆਲਿਟੀ ਉੱਤੇ ਜਾਂਦੇ ਹੋ ਜੀ। ਸੋ ਅਸੀਂ ਕੁਆਲਿਟੀ ਦੇ ਉੱਤੇ ਵਰਕ ਕੀਤਾ ਜੀ ਤੇ ਸਾਨੂੰ ਐ ਵੀ ਤੁਹਾਨੂੰ ਸਾਰਿਆਂ ਨੂੰ ਬੇਹੱਦ ਪਸੰਦ ਆਊਗਾ। ਹੌਲੀ ਹੌਲੀ ਵਰਡ ਆਫ ਮਾਊਥ ਇਹਦਾ ਫੈਲੂਗਾ ਵੀ ਸਾਰਿਆਂ ਨੂੰ ਲੱਗੂ ਵੀ ਬਹੁਤ ਬਹੁਤ ਵਧੀਆ ਕਰ ਰਹੇ ਨੇ।
ਸਰ, ਜਿਵੇਂ ਤੁਸੀਂ ਦੱਸਿਆ ਕਿ ਰੇਂਜ ਕਈਆਂ ਦੀ ਨਹੀਂ ਆਉਂਦਾ, ਇਹਦੀ ਰੇਂਜ ਕਿੰਨੇ ਤੋਂ ਕਿੰਨੇ ਹੋਏਗੀ ਬਾਕੀ ਬਾਰੀ ਕੋਸਟ?
ਮੈਨੂੰ ਇਸ ਤੋਂ ਇਲਾਵਾ ਇੱਕ
ਇਹ ਸਾਡੇ ਸਿਲਵਰ ਦੇ ਵਿੱਚ ਵੀ ਹੈਗੀ ਹੈ ਜੀ, ਸਿਲਵਰ ਥੱਲੇ ਸਿਲਵਰ ਦੇ ਵਿੱਚ ਜਿਹੜਾ ਆਮ ਹੀ ਤੁਸੀਂ ਹਰੇਕ ਬੰਦਾ ਫੁੱਟਫਾਲ ਨਹੀਂ ਹੁੰਦਾ, ਜਿਵੇਂ ਜਾਂਦੇ ਜਾਂਦੇ ਕੁਝ ਚੀਜ਼ਾਂ ਖਰੀਦ ਲੈਂਦੇ ਆ, ਉਹ ਮਾਡਰਨ ਚੀਜ਼ਾਂ ਹੈਗੀਆਂ ਨੇ ਜਿਹਦੇ ਵਿੱਚ ਸਿਲਵਰ ਦੀ ਜੈਲਰੀ ਹੈਗੀ ਹੈ, ਜਾਣੀ ਕਿ ਉਹ ਦੋ ਹਜ਼ਾਰ ਤੋਂ ਲੈ ਕੇ ਜਿਹੜਾ ਉੱਪਰ ਵਾਲਾ ਜੇ ਅਸੀਂ ਡਾਇਮੰਡ ਦੇ ਵਿੱਚ ਜਾਈਏ ਤਾਂ ਵੀਹ ਲੱਖ ਤੱਕ ਦਾ ਸਮਾਨ ਹੈ ਜੀ। ਸੋ ਦੋ ਹਜ਼ਾਰ ਵਾਲਾ ਬੰਦਾ ਵੀ ਉੱਥੇ ਆ ਸਕਦਾ ਤੇ ਵੀਹ ਲੱਖ ਵਾਲਾ ਵੀ ਉੱਥੇ ਆ ਸਕਦਾ, ਜਿੱਦਾਂ ਜਿੱਦਾਂ ਤੁਹਾਡੀ ਖੁਆਇਸ਼ ਹੈ। ਘੜੀਆਂ ਹੋ ਗਈਆਂ, ਜਿੱਦਾਂ ਮੈਂ ਦੱਸਿਆ, ਡਾਇਮੰਡ, ਜਿਹੜੀ ਚੀਜ਼ ਤੇ ਕਸਟਮਾਈਜ਼ ਕਰਾਉਣਾ ਚਾਹੁੰਦੇ ਤੁਸੀਂ ਉਹ ਵੀ ਕਰਾ ਸਕਦੇ ਹੋ। ਐਂਡ ਦੋ ਹਜ਼ਾਰ ਦਾ ਬ੍ਰੈਸਲੇਟ ਵੀ ਇੱਥੇ ਹੈਗਾ ਜੀ, ਉਹ ਜਾਂ ਸ਼ਾਂਪਾਂ ਜਾਂ ਕੜੇ, ਜਿਹੜਾ ਕੁਝ ਵੀ ਆਪਾਂ ਕਰਨਾ ਚਾਹੁੰਦੇ, ਜਿਹੜੇ ਜਿਹਨੂੰ ਜੈਲਰੀ ਦਾ ਸ਼ੌਂਕ ਹੈ ਅੱਜ ਕੱਲ੍ਹ ਹੈਗਾ, ਜਿੱਦਾਂ ਜਿਵੇਂ ਮੈਂ ਆਪਦੇ ਤੌਰ ਤੇ ਆਪਣੇ ਵਾਲੀ ਜੈਲਰੀ ਲਾਂਚ ਕੀਤੀ ਹੈ ਜੀ, ਜਿੱਦਾਂ ਮੁੰਡਿਆਂ ਵਾਲੀ ਅੱਡ ਸੈਗਮੈਂਟ ਹੈਗਾ ਹੈ ਨਾ ਜੀ, ਤਾਂ ਉਸ ਤਰੀਕੇ ਤੁਸੀਂ ਪਾ ਸਕਦੇ ਹੋ। ਉੱਥੇ ਜਾ ਕੇ ਤੁਸੀਂ ਵਿਜ਼ਿਟ ਕਰੋਗੇ, ਤੁਹਾਨੂੰ ਪਤਾ ਲੱਗ ਜੂਗਾ।
ਇੱਕ ਅੱਜ ਇਨਵੈਸਟਮੈਂਟ ਦੀ ਗੱਲ ਕੀਤੀ ਤੇ ਤਿੰਨ ਹਜ਼ਾਰ ਤੋਂ ਇਨਵੈਸਟਮੈਂਟ ਸ਼ੁਰੂ ਹੈ, ਇਹਦਾ ਕੀ ਪ੍ਰੋਸੈਸ ਹੈ ਸਰ?
ਕਿੱਦਾਂ ਜੀ?
ਤਿੰਨ ਹਜ਼ਾਰ ਤੋਂ ਇਨਵੈਸਟਮੈਂਟ ਸ਼ੁਰੂ ਹੈ ਦਿਨ ਲਈ।
ਮੈਂ ਦੋ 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 ਹਜ਼ਾਰ ਦੋ ਹਜ਼ਾਰ ਤੋਂ, ਹਾਂਜੀ, ਦੋ ਹਜ਼ਾਰ ਤੋਂ।
ਦੋ ਹਜ਼ਾਰ।
ਜਿਹੜੀ ਜਿਹੜੀ ਛੋਟੀ ਚੀਜ਼ ਹੈ ਸਿਲਵਰ ਵਾਲੀ ਹੈ, ਉਹ ਦੋ ਹਜ਼ਾਰ ਤੋਂ ਸਟਾਰਟ ਹੁੰਦਾ। ਸਾਡਾ ਇੱਥੇ ਪ੍ਰੋਡਕਟ ਹੈ ਜਿਹੜਾ, ਉਹ ਦੋ ਹਜ਼ਾਰ ਤੋਂ ਸਟਾਰਟ ਹੋ ਜਾਂਦਾ ਐਂਡ ਅਪ ਟੂ ਜੇ ਆਪਾਂ ਉਹਦੇ ਵਿੱਚ ਲੈਬ ਗਰਾਊਂਡ ਡਾਇਮੰਡ ਦੇ ਵਿੱਚ ਜਾਈਏ ਤਾਂ ਵੀਹ ਲੱਖ ਤੱਕ ਦਾ ਸਮਾਨ ਹੈਗਾ ਜੀ। ਉਹ ਕਿਸੇ ਵੀ ਆਪਦੀ ਰੇਂਜ ਦੇ ਮੁਤਾਬਕ ਜਿਹੜੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ ਲੈ ਸਕਦਾ, ਐਂਡ ਹਰੇਕ ਬੰਦੇ ਦੀ ਰੇਂਜ ਦੇ ਵਿੱਚ ਚੀਜ਼ ਹੈਗੀ ਹੈ।
ਇਨਵੈਸਟਮੈਂਟ ਸਕੀਮ ਬਾਰੇ
ਤੁਸੀਂ ਕਿੱਟੀ ਕਿੱਟੀ ਦੀ ਗੱਲ ਕਿੱਟੀ।
ਸਕੀਮ, ਅੱਛਾ ਸਕੀਮ,
ਹਾਂ,
ਇਨਵੈਸਟਮੈਂਟ
ਉਹ ਸਕੀਮ, ਅੱਛਾ ਸੌਰੀ ਯਾਰ, ਮੈਂ ਹਾਂ ਸੌਰੀ, ਮੈਨੂੰ ਮੈਂ ਕਿਉਂਕਿ ਮੈਂ ਮੈਂ ਫਿਲਮਾਂ ਵਾਲਾ ਬੰਦਾ, ਮੈਨੂੰ ਇਹ ਗੱਲ ਨਹੀਂ
ਨਹੀਂ ਨਹੀਂ ਨਹੀਂ ਕੋਈ ਕੋਈ ਗੱਲ
ਮੈਂ ਮੈਂ ਮੈਂ
ਪਤਾ ਇੱਧਰ ਇੱਧਰ ਵਾਲਾ।
ਨਹੀਂ ਨਹੀਂ ਇਨਵੈਸਟਮੈਂਟ
ਹਾਂਜੀ ਹਾਂਜੀ, ਤੁਸੀਂ ਦੱਸੋ ਮੈਨੂੰ।
ਹਾਂ, ਤੁਸੀਂ ਤੁਸੀਂ ਕੰਟੀਨਿਊ ਰੱਖੋ।
ਮੈਂ ਨਹੀਂ ਨਹੀਂ ਨਹੀਂ, ਤੁਸੀਂ ਦੱਸ ਦਿਓ, ਮੈਨੂੰ ਨਹੀਂ ਪਤਾ ਜੀ ਉਹਦੇ ਬਾਰੇ।
ਮੈਂ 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 ਹਾਂਜੀ,
ਆਵਾਜ਼
ਆਵਾਜ਼ ਨਹੀਂ ਆਉਣੀ ਜੀ। ਮੈਂ ਇੱਕ ਇੱਕ ਮਿੰਟ ਜੀ, ਆਪਾਂ
ਨਹੀਂ ਨਹੀਂ, ਕੋਈ ਨਹੀਂ।
ਕੋਈ ਨਹੀਂ,
ਆ ਲੈ ਹੈਗਾ, ਲਾਇਆ ਹੋਇਆ ਜੀ, ਲਾਇਆ ਹੋਇਆ।
ਹੈਗਾ ਹੈਗਾ ਮਾਈਕ, ਮਾਈਕ ਹੈ ਜੀ, ਮਾਈਕ
ਲੱਗਿਆ ਹੋਇਆ। ਥੋੜਾ ਉੱਚੀ ਰੱਖਿਓ ਨਾ ਆਵਾਜ਼ ਜੀ।
ਹਾਂ ਹਾਂ ਬਿਲਕੁਲ।
ਠੀਕ ਹੈ ਜੀ।
ਇਹ ਤੁਹਾਨੂੰ ਬਾਕੀ ਤਾਂ ਵੈਸੇ ਬ੍ਰਾਂਡ ਦੇ ਬਾਰੇ ਬਿੰਨੂ ਜੀ ਨੇ ਬਹੁਤ ਡਿਟੇਲ ਦੇ ਵਿੱਚ ਤੁਹਾਨੂੰ ਸਮਝਾਈ ਦਿੱਤਾ ਕਿ ਅਸੀਂ ਕੀ ਹੈ।
ਪਰ ਤੁਹਾਨੂੰ ਉਮੀਦ ਨਹੀਂ ਸੀ ਨਾ ਇੰਨੇ ਬੋਲੂ ਮੈਂ।
ਹਾਂ, ਮੈਂ ਤਾਂ ਤੁਹਾਨੂੰ ਮੈਂ ਤਾਂ ਮੈਂ ਤਾਂ ਆਪਦੀ ਬਾਰੀ ਦੇਖੀ ਨਹੀਂ, ਮੈਂ ਦੱਸੂਗਾ। ਮੈਂ ਕਿਹਾ ਤੁਸੀਂ ਤਾਂ ਸਾਰਾ ਕੁਝ ਦੱਸਤਾ, ਮੈਂ ਕੀ ਦੱਸਣਾ ਹੁਣ।
ਅਰੇ ਨਹੀਂ ਨਹੀਂ ਨਹੀਂ
ਇਹਨਾਂ ਨੇ ਹੁਣ ਕਾਫੀ ਇਹ ਘੁਸ ਚੁੱਕੇ ਆ ਇਸ ਬਿਜ਼ਨਸ 'ਚ ਬਿੰਨੂ ਜੀ, ਤੇ ਹੁਣ ਤੁਹਾਨੂੰ ਪਤਾ ਹੀ ਲੱਗ ਗਿਆ ਹੋਵੇਗਾ ਕਿ ਇੰਨੀ ਡਿਟੇਲ ਦੇ ਵਿੱਚ, ਨਹੀਂ ਤਾਂ ਇਹਨਾਂ ਕੋਲ ਕਿੱਥੇ ਟਾਈਮ ਹੈ, ਇੰਨੀ ਡਿਟੇਲ ਦੇ ਵਿੱਚ ਇਹਨਾਂ ਨੂੰ ਨੌਲੇਜ ਆ ਗਈ ਹੈ।
ਨਹੀਂ ਨਹੀਂ ਨਹੀਂ,
ਤਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਰੀਫ ਕਰਨਾ ਚਾਹੁੰਦਾ ਬ੍ਰਾਂਡ ਦੇ ਬਾਰੇ ਕਿ ਸਾਡੀ ਸਪੈਸ਼ਲਿਟੀ ਦੋ ਚੀਜ਼ਾਂ 'ਚ ਹੈ, ਇੱਕ ਸਿਲਵਰ ਜੁਐਲਰੀ ਤੇ ਲੈਬ ਗਰੋਨ। ਸਿਲਵਰ ਜੁਐਲਰੀ ਦੇ ਵਿੱਚ ਸਾਡੇ ਕੋਲੇ ਦੋ ਹਜ਼ਾਰ ਤੋਂ ਲੈ ਕੇ ਦੋ ਲੱਖ ਤੱਕ ਦੀ ਰੇਂਜ ਹੈ। ਤੁਸੀਂ ਵੈਡਿੰਗ ਕਲੈਕਸ਼ਨ ਜਿਹਨੂੰ ਅਸੀਂ ਕਹਿੰਦੇ ਕਿ ਵੈਡਿੰਗ, ਹਰ ਚੀਜ਼ ਰਿਟਰਨੇਬਲ ਹੈ। ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ, ਜਿਵੇਂ ਸਿਲਵਰ ਜੁਐਲਰੀ ਦੇ ਵਿੱਚ ਵੀ,
ਇਹ ਵੀ ਨਾਲ ਰੱਖ ਲਓ, ਕੋਈ ਨਹੀਂ, ਦੋ ਤਿੰਨ ਅੱਡ ਅੱਡ ਹੈਗੇ ਨੇ ਸਾਰੇ। ਹਾਂਜੀ,
ਸਿਲਵਰ ਜੁਐਲਰੀ ਦੇ ਵਿੱਚ ਵੀ ਸਾਡੇ ਕੋਲੇ ਜਿਹੜੀ ਰਿਟਰਨੇਬਲ ਆਈਟਮਸ ਹੈ, ਜਿਵੇਂ ਮੰਨ ਲਓ ਤੁਸੀਂ ਵੈਡਿੰਗ ਦਾ ਲੈਂਦੇ ਹੋ, ਵੈਡਿੰਗ ਦੇ ਵਿੱਚ ਉਹੀ ਚੀਜ਼ ਆਪਾਂ ਗੋਲਡ ਦੇ ਵਿੱਚ ਬਣਾਉਣੇ ਆ ਤਾਂ ਉਹ ਵੀਹ ਲੱਖ 'ਚ ਬਣੇਗੀ ਅੱਜ ਦੇ ਗੋਲਡ ਦੇ ਸਿਨਾਰੀਓ 'ਚ, ਬਸ ਦਸ ਤੋਲੇ ਲੱਗਣਾ ਹੈ, ਪੰਦਰਾਂ ਤੋਲੇ ਲੱਗਣਾ, ਵੀਹ ਤੋਲੇ ਲੱਗਣਾ। ਉਹੀ ਚੀਜ਼ ਅਸੀਂ ਵੈਡਿੰਗ ਦੇ ਲਈ ਤੁਹਾਨੂੰ ਦੋ ਲੱਖ ਦੇ ਵਿੱਚ, ਡੇਢ ਲੱਖ ਦੇ ਵਿੱਚ, ਔਰ ਉਹ ਵੀ ਉਹਦੇ ਵਿੱਚ ਵੀ ਰਿਟਰਨੇਬਲ ਹੈ, ਲਾਈਫ ਲੌਂਗ ਉਹਦੀ ਪਲੇਟਿੰਗ ਹੈ। ਮਤਲਬ ਇਹ ਨਹੀਂ ਹੈ ਕਿ ਵੀ ਸਿਲਵਰ ਕਾਲਾ ਹੋ ਗਿਆ ਜੀ, ਹੋਰ ਹੋ ਗਿਆ, ਤੁਸੀਂ ਲਾਈਫ ਲੌਂਗ ਉਹਦੀ ਪਲੇਟਿੰਗ ਸਰਵਿਸਿਜ਼ ਲੈ ਸਕਦੇ ਹੋ ਉਹ। ਔਰ ਇਹਦੇ ਵਿੱਚ ਸਭ ਤੋਂ ਵੱਡਾ ਬੈਨੀਫਿਟ ਕੀ ਹੈ ਕਿ ਵੀ ਤੁਸੀਂ ਵੀਹ ਲੱਖ ਬਚਾ ਕੇ ਅਠਾਰਾਂ ਲੱਖ ਤੁਸੀਂ ਇਨਵੈਸਟ ਕਰੋ, ਦੋ ਲੱਖ ਸਾਡੇ ਤੋਂ ਜੁਐਲਰੀ ਤੇ ਡਿਜ਼ਾਈਨ ਤੇ ਖਰਚੋ। ਅਸੀਂ ਕਹਿੰਦੇ ਹਾਂ ਕਿ ਵੀ ਇਨਵੈਸਟਮੈਂਟ ਤੇ ਸਵੈਗ ਦੋਨੇ ਇਕੱਠੇ ਚੱਲਣੇ ਚਾਹੀਦੇ।
ਧੰਨਵਾਦ।
ਮਤਲਬ ਕਿ ਸਾਡਾ ਵਿਜ਼ਨ ਹੀ ਇਹ ਹੈ ਕਿ ਵੀ ਜਦੋਂ ਆਪਾਂ ਜੁਐਲਰੀ ਖਰੀਦਦੇ ਹਾਂ ਤਾਂ ਆਪਾਂ ਨੂੰ ਕੱਲੀ ਇਨਵੈਸਟਮੈਂਟ ਦਿਮਾਗ 'ਚ ਆਉਂਦੀ ਹੈ, ਕ੍ਰੀਏਟੀਵਿਟੀ ਨਹੀਂ ਆਉਂਦੀ। ਆਪਾਂ ਕਹਿੰਦੇ ਯਾਰ ਵੀ ਇਹ ਪਲੇਨ ਜਾਂ ਸੋਹਣਾ ਹੋਵੇ ਜਾਂ ਪਲੇਨ ਡਿਜ਼ਾਈਨ ਹੋਵੇ ਕਿ ਵੀ ਇਹਦੇ 'ਚ ਕੱਟਤ ਘੱਟ ਹੋਣੀ ਹੈ। ਅਸੀਂ ਉਹ ਅਸੀਂ ਇਹੀ ਚੀਜ਼ ਨੂੰ ਦੇਖਦੇ ਹੋਏ ਅਸੀਂ ਇਹਦੇ ਵਿੱਚ ਹੁਣ ਅਸੀਂ ਇਸ ਤਰ੍ਹਾਂ ਦਾ ਸਿਸਟਮ ਬਣਾਇਆ ਕਿ ਉਸ ਨੂੰ ਅਸੀਂ ਪਾਰਟ ਹੀ ਅਲੱਗ ਕੀਤਾ। ਇਸ ਕਰਕੇ ਆਪਾਂ ਜਿਹੜੀ ਗੱਲ ਕਰ ਰਹੇ ਸੀ ਇਨਵੈਸਟਮੈਂਟ ਦੀ, ਸਾਡੇ ਕੋਲੇ ਤਿੰਨ ਹਜ਼ਾਰ ਤੋਂ ਲੈ ਕੇ ਇਨਵੈਸਟਮੈਂਟ ਇੱਕ ਲੱਖ ਤੱਕ ਦੇ ਪਲਾਨ ਹੈ, ਜਿਹਦੇ ਵਿੱਚ ਤੁਸੀਂ ਅੱਸੀ ਪਰਸੈਂਟ ਕੁਝ ਪਲਾਨ ਦੇ ਵਿੱਚ ਅੱਸੀ ਪਰਸੈਂਟ ਤੁਸੀਂ ਖਰਚ ਸਕਦੇ ਹੋ investment as investment, pure investment ਜਿਹੜਾ ਤੁਹਾਡਾ ਗੋਲਡ ਸਿਲਵਰ ਚ ਗਰੋ ਕਰੇਗਾ, ਔਰ ਵੀਹ ਪਰਸੈਂਟ ਤੁਸੀਂ ਡਿਜ਼ਾਈਨ ਤੇ, ਕਿਉਂਕਿ ਤੁਸੀਂ ਆਪਣੇ ਪਰਿਵਾਰ ਨੂੰ ਖੁਸ਼ ਕਰਨਾ ਹੈ, ਇੱਕ ਡਿਜ਼ਾਈਨ ਸੈਂਸ ਨਾਲ ਆਪਾਂ ਜੁਐਲਰੀ ਪਹਿਨਣੀ ਹੈ, ਚਾਹੇ ਉਹ ਮੈਨ ਹੈ ਚਾਹੇ ਵੂਮਨ ਹੈ, ਬਜਾਏ ਕਿ ਵੀ ਹਰ ਚੀਜ਼ ਦੇ ਵਿੱਚ ਆਪਾਂ ਲੱਭਦੇ ਹਾਂ ਕਿ ਵੀ ਮੇਰੀ ਇਨਵੈਸਟਮੈਂਟ ਦੀ ਵੈਲਿਊ ਕੀ ਹੈ, ਉਹਦੇ ਨਾਲ ਕ੍ਰੀਏਟੀਵਿਟੀ ਖਤਮ ਹੋ ਜਾਂਦੀ ਹੈ ਬੇਸਿਕਲੀ।
ਸਰ, ਜਿਸ ਤਰ੍ਹਾਂ ਬਿ- ਬਿੰਨੂ ਜੀ ਦਾ ਚਿਹਰਾ ਅ, ਇੱਕ ਡਾਇਰੈਕਟਰ ਵੀ ਨੇ, ਨਾਲ ਸ਼ੋਰੂਮ ਦੇ ਵਿੱਚ ਪਾਰਟਨਰ ਵੀ ਨੇ, ਕੱਲ੍ਹ ਨੂੰ ਸਰ ਜੇ ਕਿਸ ਤਰ੍ਹਾਂ ਕਸਟਮਰ ਨੂੰ ਕੋਈ ਦਿੱਕਤ ਆਉਂਦੀ ਹੈ, ਕੋਈ ਪਰੇਸ਼ਾਨੀ ਆਉਂਦੀ ਹੈ, ਤੁਹਾਡਾ ਸਟਾਫ ਹੋਏਗਾ, ਉਹਦੀ ਕੀ ਸਰਟੀਫਿਕੇਸ਼ਨ ਤੁਸੀਂ?
ਹਾਂਜੀ ਹਾਂਜੀ। ਇੱਕ ਤਾਂ ਸਾਡਾ ਸਾਰਾ ਸਿਸਟਮ ਕੀ ਹੈ, ਸਰਟੀਫਾਈਡ ਹੈ। ਜਿਹੜਾ ਮੈਂ ਈਵਨ ਸਿਲਵਰ ਜਿਹੜੀ ਦੋ ਹਜ਼ਾਰ ਦੀ ਵੀ ਆਈਟਮ ਹੈ, ਉਹਦੇ ਵਿੱਚ ਅਸੀਂ ਇੰਟਰਨੈਸ਼ਨਲ ਸਪੈਸੀਫਿਕੇਸ਼ਨ ਦੇ ਨਾਲ ਨਿਕਲ ਫ੍ਰੀ ਹੈ ਸਾਰਾ। ਨਿਕਲ ਫ੍ਰੀ ਦਾ ਅਗਰ ਤੁਹਾਨੂੰ ਤੁਸੀਂ ਸਰਚ ਕਰੋਗੇ, ਨਿਕਲ ਨਾਲ ਕੀ ਹੈ, ਸਕਿਨ ਦੇ ਵਿੱਚ ਕੁਝ ਪ੍ਰੋਬਲਮਸ, ਕਿਹਨੂੰ ਸੈਂਸਿਟਿਵ ਸਕਿਨ ਹੈ ਤਾਂ ਉਹਨੂੰ ਐਲਰਜੈਟਿਕ ਹੋ ਜਾਂਦਾ ਹੈ। ਸਾਡਾ ਮੇਰਾ ਇੱਕ ਤੇ ਇੱਕ ਪ੍ਰੋਡਕਟ ਨਿਕਲ ਫ੍ਰੀ ਹੈ, ਜਿਹਦੇ ਨਾਲ ਸਕਿਨ ਫਰੈਂਡਲੀ ਹੈ।
ਇਸ ਕਰਕੇ ਇਹ ਜਿਹੜਾ ਨਾਮ ਹੈ, ਇਹ ਨਾਮ ਨੂੰ ਤਾਂ ਮਤਲਬ ਕਿ ਅਸੀਂ ਧਿਆਨ 'ਚ ਰੱਖਦੇ ਹੋਏ ਤੁਹਾਨੂੰ ਕੰਪਲੇਂਟ ਦਾ ਤਾਂ ਪਹਿਲਾਂ ਮੌਕਾ ਹੀ ਨਹੀਂ ਹੈ। ਫਿਰ ਵੀ ਕਿਸੇ ਨੂੰ ਵੀ ਕੋਈ ਵੀ ਕੰਪਲੇਂਟ ਹੈ, ਉਹ ਪ੍ਰਮੋਟਲੀ, ਮਤਲਬ ਕਿ ਨਾਲ ਦੀ ਨਾਲ ਹਰ ਚੀਜ਼ ਰਿਟਰਨੇਬਲ ਹੈ।
ਤੇ ਦੀਪਾਵਲੀ ਆਫਰ ਵੀ ਕੋਈ?
ਅੱਛਾ, ਨਾਮ ਬਾਰੇ ਤੁਸੀਂ ਦੱਸਿਓ, ਨਾਮ ਬਾਰੇ।
ਹਾਂਜੀ, ਇਹ ਤੁਸਵਾ ਜਿਹੜਾ ਇਹ ਕਸਟਮਾਈਜ਼ ਨੇਮ ਹੈ, ਅਸੀਂ ਆਪ ਆਪ ਇਹਨੂੰ ਬਣਾਇਆ ਹੈ। ਦੋ ਨਾਮ ਦੇ ਨਾਲ, ਦੋ ਸੰਸਕ੍ਰਿਤ ਵਰਡ ਹੈ, ਤਵੀ ਐਂਡ ਸਵੈ। ਸਵੈ means self, tvi means glitter, it is self glitter. ਕਿ ਹੁਣ ਤੁਹਾਨੂੰ ਸਾਡੇ ਕੋਲੇ ਪਰਸਨੈਲਿਟੀ ਵੀ ਇਸ ਤਰ੍ਹਾਂ ਦੀ ਹੈ ਕਿ ਬਿੰਨੂ ਜੀ ਇਹ ਸੈਲਫ ਸੈਲਫ ਗਲਿਟਰ ਤੁਸੀਂ ਦੇਖਦੇ, ਇਹਨਾਂ ਨੂੰ ਦੇਖਦੇ ਹੋਏ ਅਸੀਂ ਨਾਮ ਇਹ ਇਸ ਤਰ੍ਹਾਂ ਦਾ ਨਾਮ ਰੱਖਿਆ ਹੈ।
ਮੈਮ ਪਲੀਜ਼, ਬ੍ਰਾਂਡ ਐਂਬੈਸਡਰ ਬਣੇ ਹੋ ਮੈਮ।
ਸੋ ਸਰ, ਮਾਈਕ ਦੇ ਦਿਓ ਇੱਧਰ।
ਹਾਂਜੀ ਸਰ, ਅਸੀਂ thankful to her actually, Jasmine Bajwa, ਇਹਨਾਂ ਨੂੰ ਅਸੀਂ ਬ੍ਰਾਂਡ ਐਂਬੈਸਡਰ ਬਣਾਇਆ ਜੀ। ਬਿਊਟੀਫੁਲ ਜੈਸਮੀਨ ਬਾਜਵਾ ਹਨ, and thank you so much having you. ਤੇ ਹਾਂਜੀ ਹਾਂਜੀ ਇਹਨਾਂ ਨੇ thank you, thank you.
Thank you. It's an honour.
Sir, brand ambassador ਨੂੰ ਅੱਜ ਜੁਐਲਰੀ ਪਵਾਈ ਵੀ ਹੈ ਕੋਈ?
ਇਹ ਤੇ ਆਪਦੀ ਪਾ ਕੇ ਆਏ ਨੇ ਅੱਜ।
ਨਹੀਂ, ਇਹਨਾਂ ਨੇ ਦਿੱਤੀ ਨਹੀਂ ਮੈਨੂੰ, ਕਹਿੰਦੇ ਜਿੰਨੀ ਪਵਾਉਣੀ ਸੀ ਪਵਾ ਲਈ, ਹੁਣ ਨਹੀਂ ਦੇਣੀ।
ਅੱਛਾ ਸਰ, ਦੀਵਾਲੀ ਆਫਰ ਕੋਈ?
ਇਹ ਇਹ ਆਫਰਾਂ ਵਾਲੇ ਇੱਧਰ ਨੇ, ਸਾਨੂੰ ਕੁਝ ਨਹੀਂ ਪਤਾ ਜੀ, ਸਾਡੀ ਤਾਂ ਫਿਲਮ ਦੱਸੋ, ਪੁੱਛੋ ਕਿਹੜੀ ਕਿਹੜੀ ਆਉਣੀ ਹੈ।
ਇਹ ਅੱਜ ਅੱਜ
ਇੱਕ ਕੁਐਸਚਨ ਦੇਵ ਖਰੋੜ ਜੀ ਤੋਂ ਵੀ ਕਰਦੀ ਹੈ।
ਆਪਾਂ ਪਹਿਲਾਂ ਇਹਨਾਂ ਵਾਲਾ ਨਿਬੇੜ ਲਓ, ਇਹਨਾਂ ਵਾਲਾ ਮੈਡਮ ਵਾਲਾ ਆਪਾਂ ਬਾਰੀ ਬਾਰੀ ਫਿਰ ਐ ਨਾ ਕਰੀਏ ਕਰੀਏ ਇਹਨਾਂ ਵਾਲਾ ਨਿਬੇੜ ਲਈਏ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ।
ਹਾਂਜੀ,
ਹਾਂਜੀ ਹਾਂਜੀ।
ਹਾਂਜੀ।
ਜਿਹੜੇ ਜਿਹੜੇ ਕੁਐਸਚਨ ਨੇ ਪੁੱਛ ਲਓ ਇਹਨਾਂ ਤੋਂ। ਹਾਂਜੀ, ਇੱਕ ਵਾਰੀ।
ਸੋ ਮੈਮ, ਤੁਸੀਂ ਆਪਣਾ ਐਕਸਪੀਰੀਅੰਸ ਦੱਸ ਦਿਓ as a brand ambassador with Tvisva.
ਅਮ ਪਹਿਲਾਂ ਤਾਂ ਮੈਂ ਅ, ਇੱਕ ਗੱਲ ਕਵਾਂਗੀ ਕਿ ਮੈਂ ਬਿੰਨੂ ਸਰ ਨੂੰ ਹਮੇਸ਼ਾ ਇਹੀ ਕਿਹਾ ਕਿ ਤੁਸੀਂ ਮੈਨੂੰ ਜੇ ਕਾਲ ਕਰੋਗੇ ਕਿਸੇ ਵੀ ਕੰਮ ਲਈ ਹੈ, ਤੁਸੀਂ ਮੈਨੂੰ ਪੁੱਛਣਾ ਨਹੀਂ ਹੈ, ਜਸਟ ਮੈਨੂੰ ਕਾਲ ਕਰੋ, ਮੈਨੂੰ ਦੱਸੋ ਕਿੱਥੇ ਆਉਣਾ ਹੈ and I'll be there, because ਇੱਕ ਸਾਡੀ ਇੰਡਸਟਰੀ 'ਚ ਨਾ ਅ, ਇੱਕ ਦੋਸਤੀ ਤੇ ਬੌਂਡਸ ਇਹ ਜਦੋਂ ਬਣਦੇ ਆ ਨਾ, ਇਹ ਬਹੁਤ ਹੀ ਗਹਿਰੇ ਹੁੰਦੇ ਨੇ।
ਯਾ ਨਹੀਂ ਨਹੀਂ, thank you, thank you,
ਐਂਡ ਬਿੰਨੂ ਸਰ ਦੇ ਨਾਲ ਮੈਂ ਦੋ ਫਿਲਮਾਂ 'ਚ ਕੰਮ ਕਰ ਚੁੱਕੀ ਹਾਂ। ਇਹੋ ਜਿਹਾ ਬੌਂਡ ਸੀਗਾ ਕਿ ਮੈਂ ਉਹਨਾਂ ਲਈ ਹਮੇਸ਼ਾ ਖੜੀ ਹਾਂ, ਤਿਆਰ ਹਾਂ। ਐਂਡ ਜਦੋਂ ਉਹਨਾਂ ਨੇ ਮੈਨੂੰ ਕਾਲ ਕੀਤਾ ਕਿ ਮੇਰਾ ਬ੍ਰਾਂਡ ਆ, ਮੈਂ ਉਸ ਤੋਂ ਅੱਗੇ ਕੁਝ ਨਹੀਂ ਸੁਣਿਆ। ਮੈਂ ਕਿਹਾ ਤੁਹਾਡਾ ਬ੍ਰਾਂਡ ਹੈ, ਮੈਂ ਉੱਧਰ ਪਹੁੰਚ ਜਾਵਾਂਗੀ। ਐਂਡ it was amazing ਕਿ ਆਪਾਂ ਜਦੋਂ ਸ਼ੂਟ ਕੀਤਾ, ਜਿਵੇਂ ਉਹਨਾਂ ਦਾ ਐਂਥੂਸੀਆਜ਼ਮ ਸੀਗਾ, ਆਪਾਂ ਜੋ ਤੁਸੀਂ ਫੋਟੋਆਂ ਵੀ ਦੇਖੀਆਂ ਹੋਣੀਆਂ, ਜੋ ਸ਼ੂਟ ਨਿਕਲ ਕੇ ਆਇਆ ਉਹ ਐਸੇ ਕਰਕੇ ਹੁੰਦਾ, ਇੱਕ ਅੰਡਰਸਟੈਂਡਿੰਗ, ਇੱਕ ਬ੍ਰਾਂਡ ਲਈ ਪਿਆਰ। ਅਸੀਂ ਬਸ ਇਹੀ ਚਾਹੁੰਦੇ ਸੀ ਕਿ ਜਿੰਨਾ ਸੋਹਣਾ ਤੋਂ ਸੋਹਣਾ ਆਪਾਂ ਇਹਨੂੰ ਤਵਿਸਵਾ ਨੂੰ ਦਿਖਾ ਸਕਦੇ ਹਾਂ, ਓਨਾ ਦਿਖਾਈਏ। And thank you Rohit sir also ਕਿ ਤੁਸੀਂ ਸੋਚਿਆ, ਤੁਸੀਂ ਹਾਮੀ ਭਰੀ ਕਿ ਮੈਂ ਤੁਹਾਡੀ ਬ੍ਰਾਂਡ ਅੰਬੈਸਡਰ ਬਣਾ। ਇਹ ਮੇਰੇ ਲਈ ਬਹੁਤ ਵੱਡੀ ਗੱਲ ਆ। ਸੋ ਇੱਕ ਬ੍ਰਾਂਡ ਦੇ ਨਾਲ ਨਾਤਾ ਅ, ਇੱਕ ਦੋਸਤ ਦੇ ਥਰੂ, ਇੱਕ ਉਹ ਐਕਟਰ ਥਰੂ ਬਣਿਆ, ਬਟ ਹੁਣ ਬਹੁਤ ਗਹਿਰਾ ਹੋ ਚੁੱਕਿਆ ਹੈ। ਐਂਡ ਬਹੁਤ ਹੀ ਸੋਹਣੀ ਜੁਐਲਰੀ ਆ। ਸਿਰਫ ਅ, ਮੈਨੂੰ ਲੱਗਦਾ ਕਿ ਕਿਤੇ ਆਪਾਂ ਜੁਐਲਰੀ ਸ਼ਾਪ, ਸਪੈਸ਼ਲੀ ਜਿੱਥੇ ਗੋਲਡ ਵਿਕਦਾ ਹੁੰਦਾ, ਉੱਧਰੋਂ ਆਪਾਂ ਥੋੜ੍ਹਾ ਜਿਹਾ ਡਰ ਜਾਂਦੇ ਹਾਂ ਇਹ ਸੋਚ ਕੇ ਕਿ ਸਾਡਾ ਬਜਟ ਕੀ ਆ, ਅਸੀਂ ਉੱਥੇ ਨਾ ਜਾਈਏ, ਹਲੇ ਨਾ ਦੇਖੀਏ, because ਜਿਹੜੇ ਮੀਡੀਅਮ ਫੈਮਲੀਜ਼ ਨੇ, ਜਿਹੜੇ ਮਿਡਲ ਕਲਾਸ ਨੇ, ਉਹ ਇਹ ਸੋਚਦੇ, ਬਟ ਇਹਨਾਂ ਦੀ ਜਿਹੜੀ ਰੇਂਜ ਆ ਉਹ ਇੰਨੀ ਸੋਹਣੀ ਆ, ਤੁਸੀਂ ਸਾਰੇ ਉੱਥੇ ਜਾ ਸਕਦੇ। ਜਿਵੇਂ ਉਹਨਾਂ ਨੇ ਕਿਹਾ ਕਿ ਸਟੇਟਮੈਂਟ ਜੂਲਰੀ ਵੀ ਉੱਥੇ ਅਵੇਲੇਬਲ ਹੈ। ਇੱਕ ਹੀ ਛੱਤ ਦੇ ਨੀਚੇ ਤੁਹਾਨੂੰ gold, lab grown diamonds, silver ਤੇ ਜਿਹੜੀ ਸਟੇਟਮੈਂਟ ਜੂਲਰੀ ਉਹ ਵੀ ਇੰਨੀ ਸੋਹਣੀ ਸੀਗੀ ਕਿ ਮੈਨੂੰ ਨਹੀਂ ਲੱਗਦਾ ਤੁਸੀਂ ਤੁਹਾਨੂੰ ਕਿਤੇ ਵੀ ਹੋਰ ਜਾਣ ਦੀ ਲੋੜ ਆ। ਐਂਡ ਤਵਿਸਵਾ ਦੇ ਨਾਲ ਮੈਂ ਅੱਜ ਜੁੜੀ ਹਾਂ ਤੇ ਮੈਂ ਆਉਣ ਵਾਲੇ ਜਿੰਨੇ ਵੀ ਟਾਈਮ ਤੱਕ ਇਹ ਰੱਖਣਗੇ, ਮੈਂ ਜੁੜੀ ਰਵਾਂਗੀ।
ਹਮੇਸ਼ਾ ਨਹੀਂ, thank you, thank you, thank you so much, thank you so much, thank
Thank you, thank you sir.
So Dev Kharod ji.
you. Dev ji.
ਹਾਂਜੀ ਭਾਜੀ।
ਸਰ, ਤੁਸੀਂ ਇੱਥੇ ਆਏ ਹੋ, ਜਵੈਲਰੀ ਸ਼ੋਰੂਮ ਦਾ ਉਦਘਾਟਨ ਹੈ, ਤੇ ਬਿੰਨੂ ਭਾਜੀ ਕਰਕੇ ਆਏ ਹੋ ਜਾਂ ਕੁਝ ਇੰਟਰਸਟ ਵੀ ਹੈ?
ਇਹ ਮੇਰੇ ਕਰਕੇ ਆਏ ਆ।
ਬਿਲਕੁਲ ਬਿਲਕੁਲ ਬਿਲਕੁਲ। ਅਹ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਔਰ ਬਿੰਨੂ ਬਾਈ ਜੀ ਨੂੰ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ ਤੇ ਵਾਹਿਗੁਰੂ ਅੱਗੇ ਇਹ ਅਰਦਾਸ ਕਰਦਾ ਕਿ ਤਵਿਸਵਾ ਦੀਆਂ ਚੇਨ ਦਰ ਚੇਨ ਖੁੱਲਦੀਆਂ ਜਾਣ, ਕਿਉਂਕਿ ਮੈਂ ਬਾਈ ਜੀ ਨੂੰ ਸਟਰਗਲ ਕਰਦੇ ਹੋਏ ਦੇਖਿਆ। ਅਸੀਂ ਉਹ ਕਲਾਕਾਰ ਆ, ਖਾਸ ਕਰ ਮੈਂ ਬਿੰਨੂ ਬਾਈ ਜੀ ਦੀ ਗੱਲ ਕਰਦਾ, ਕਿ ਅਸੀਂ ਛੇ ਸੌ ਐਪੀਸੋਡ, ਸੱਤ ਸੌ ਐਪੀਸੋਡ ਇੱਦਾਂ ਸੀਰੀਅਲ ਦੇ ਵਿੱਚ ਕੰਮ ਕਰਦੇ, ਸੱਤ ਸੌ ਰੁਪਈਆ ਮਿਲਦਾ ਸੀ, ਕਦੇ ਹਜ਼ਾਰ ਰੁਪਈਆ ਮਿਲਦਾ ਸੀ।
ਬਿਲਕੁਲ ਸਹੀ ਹੈ ਜੀ,
ਔਰ ਐਦਾਂ ਸ਼ੋਰੂਮ ਦੇਖ ਕੇ ਕਿਹਾ ਯਾਰ ਕਿਹਦਾ ਸ਼ੋਰੂਮ ਹੈ ਯਾਰ, ਬੜਾ ਵੱਡਾ ਸ਼ੋਰੂਮ ਹੈ ਯਾਰ, ਹਨਾ ਵੀ ਕਿੰਨੇ ਪੈਸੇ ਆਉਂਦੇ ਹੋਣਗੇ, ਕਿੰਨਾ ਰੈਂਟ ਆਉਂਦਾ ਹੋਊਗਾ ਇਹਦਾ। ਸੋ ਇਹੀ ਜਿਹੀਆਂ ਗੱਲਾਂ ਕਰਦੇ ਸੀ, ਕਦੇ ਸੋਚਿਆ ਨਹੀਂ ਸੀਗਾ ਕਿ ਇੱਥੇ ਤੱਕ ਪਹੁੰਚਾਂਗੇ।
ਸਹੀ ਹੈ ਜੀ।
ਸੋ ਬਹੁਤ ਮਿਹਨਤ ਹੈ ਬਾਈ ਜੀ ਦੀ, ਔਰ ਸ਼ੋਅ ਲੈ ਕੇ ਜਾਂਦੇ ਰਹੇ ਬਾਹਰ, ਕਿੰਨੀ ਸਟਰਗਲ ਕੀਤੀ, ਫਿਰ ਫਿਲਮਾਂ 'ਚ ਆਏ ਔਰ ਬੜਾ ਨਾਮ ਖੱਟਿਆ, ਬੜਾ ਪਿਆਰ ਔਰ ਜਿੰਨੀ ਇੱਜ਼ਤ ਹੈ Punjabi ਇੰਡਸਟਰੀ 'ਚ ਬਿੰਨੂ ਬਾਈ ਦੀ, ਮੈਨੂੰ ਨਹੀਂ ਲੱਗਦਾ ਕਿ ਕਿਸੇ ਹੋਰ ਕਲਾਕਾਰ ਦੇ ਹਿੱਸੇ ਇਹ ਆਈ ਹੈ। ਇੰਨਾ ਪਿਆਰ ਤੁਸੀਂ ਸਾਰਿਆਂ ਨੇ ਦਿੱਤਾ ਔਰ ਮੈਨੂੰ ਦਿਲੋਂ ਖੁਸ਼ੀ ਹੈ ਕਿ ਔਰ ਮਿਹਨਤ ਦੀ ਕਮਾਈ ਹੈ, ਕਿਉਂਕਿ ਕੋਈ ਵੀ ਕਲਾਕਾਰ ਜਦੋਂ ਅਰਨ ਕਰਦਾ ਤਾਂ ਉਹ ਟੈਕਸ ਪੇ ਕਰਦਾ ਔਰ ਆਪਣੀ ਕਲਾ ਵੇਚ ਕੇ ਉਹ ਜਿੰਨਾ ਵੀ ਹੈਗਾ ਉਹ ਅਰਨ ਕਰਦਾ। ਸੋ ਮਿਹਨਤ ਦੀ ਕਮਾਈ ਦਾ ਪੈਸਾ ਲੱਗਿਆ ਔਰ ਮੈਂ ਬਾਈ ਜੀ ਅੱਗੇ ਬਹੁਤ ਖੁਸ਼ ਹਾਂ ਔਰ ਅਰਦਾਸ ਕਰਦਾ ਤੁਹਾਨੂੰ ਵੀ ਬਾਂਸਲ ਸਾਹਿਬ, ਅਰੋੜਾ ਸਾਹਿਬ ਸਾਡੇ ਪਟਿਆਲੇ ਤੋਂ ਜੀ, ਬਹੁਤ ਬਹੁਤ ਮੁਬਾਰਕਾਂ ਔਰ ਤਵਿਸਵਾ ਦੀਆਂ ਚੇਨ ਦਰ ਚੇਨ ਖੁੱਲਦੀਆਂ ਜਾਣ।
ਬਹੁਤ ਬਹੁਤ ਸ਼ੁਕਰੀਆ।
Thank you.
Deepa ਗੁੱਸਾ ਕਰਦੀ, ਉਹਨੂੰ ਮੁਬਾਰਕਾਂ ਦੇ ਦੇ।
ਦੀਪਾ ਦੀਪਾ ਦਾ ਦੀਪੇ ਦੇ ਤਾਂ ਮਤਲਬ ਬਿਜ਼ਨਸ ਬਹੁਤ ਹੈ, ਤਾਂ ਦੱਸਦਾ ਨਹੀਂ ਹੈਗਾ, ਪੂਰੇ ਜਲੰਧਰ ਛਾਇਆ ਪਿਆ ਹੈ
ਬਿਜ਼ਨਸ ਜੀ ਸਰ, ਇੱਥੇ ਸਾਰਾ ਦਾਰੋਮਦਾਰ ਇਹਨਾਂ ਤੇ ਹੀ ਹੈ।
ਇਹਨਾਂ ਦੇ।
ਹਾਂ।
ਦੀਪਾ ਸਾਡਾ ਬੜਾ ਪਿਆਰਾ ਭਰਾ ਹੈ ਜੀ ਔਰ ਭਰਾਵਾਂ ਦੀ ਤਰ੍ਹਾਂ ਬਿੰਨੂ ਬਾਈ ਜੀ ਨਾਲ ਖੜਦਾ ਔਰ ਬਿੰਨੂ ਬਾਈ ਦੇ ਜ਼ਰੀਏ ਸਾਨੂੰ ਇੱਕ ਇੰਨਾ ਪਿਆਰਾ ਭਰਾ ਮਿਲਿਆ ਔਰ ਸਾਨੂੰ ਬਹੁਤ ਗਾਈਡ ਕਰਦਾ ਔਰ ਹੋ ਸਕਦਾ ਸਾਡਾ ਵੀ ਇੱਕ ਅੱਧਾ ਸ਼ੋਰੂਮ ਜਲੰਧਰ 'ਚ ਕਦੇ ਖੁਲਵਾ ਦੇ।
ਮੈਂ ਕਿਹਾ ਤੇ ਤੇ ਕਿਆ ਕਿਆ Thank you, thank you, thank you Baba ji, thank you.
Thank you ਜੀ, thank you.